ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਗੁਰੂ ਕਿਰਪਾ ਪ੍ਰਾਪਰਟੀ ਐਡਵਾਈਜ਼ਰ YouTube channel ਵਿੱਚ ਤੁਹਾਡਾ ਸਵਾਗਤ ਹੈ ਜੀ। ਹਰ ਤਰ੍ਹਾਂ ਦੀ ਕੋਠੀਆਂ, ਮਕਾਨਾਂ ਤੇ ਘਰਾਂ ਦੀ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਅਸੀਂ ਇਸ ਚੈਨਲ ਵਿੱਚ ਹਰ ਤਰ੍ਹਾਂ ਦੀ ਕੋਠੀਆਂ, ਮਕਾਨਾਂ ਤੇ ਘਰਾਂ ਦੀ ਵੀਡੀਓ ਪਾਉਂਦੇ ਹਾਂ, ਜੋ ਕਿ ਮਾਲਕ ਵੇਚਣ ਲਈ ਕਹਿੰਦੇ ਨੇ ਜੀ। ਅੱਜ ਜੋ ਅਸੀਂ ਘਰ ਦੀ ਵੀਡੀਓ ਲੈ ਕੇ ਆਏ ਹਾਂ, ਇਸ ਘਰ ਦੀ ਜਗ੍ਹਾ 10 ਮਰਲੇ ਹੈ। ਫਰੰਟ ਤੁਸੀਂ ਸਾਰੀ ਦੇਖ ਹੀ ਲਈ ਸੀ ਪਹਿਲਾਂ। ਫਰੰਟ ਤੇ ਵੱਡਾ ਗੇਟ ਲੋਹੇ ਦਾ ਲੱਗਾ ਹੋਇਆ ਮਜ਼ਬੂਤ। ਇੱਕ ਸਾਈਡ ਤੇ ਵਾਸ਼ਰੂਮ ਬਣਿਆ ਹੋਇਆ। ਘਰ ਵਿੱਚ ਪਾਣੀ ਦੀ ਦੋਨੋਂ ਤਰ੍ਹਾਂ ਦੀ ਸੁਵਿਧਾ ਹੈਗੀਆਂ, ਸਰਕਾਰੀ ਟੂਟੀ ਵੀ ਲੱਗੀ ਹੋਈ ਹੈ, ਸਮਰਸੀਬਲ ਬੋਰ ਵੀ ਹੋਇਆ ਹੈ ਜੀ। ਵਿਹੜੇ ਵਿੱਚ ਸਾਰੇ ਪਾਸੇ ਇੰਟਰਲੋਕ ਟਾਇਲ ਲੱਗੀ ਹੋਈ ਹੈ। ਬਾਕੀ ਤੁਸੀਂ ਦੇਖ ਹੀ ਰਹੇ ਹੋ। ਤੁਹਾਨੂੰ ਸਾਰੇ ਪਾਸੇ ਕੈਮਰਾ ਘੁਮਾ ਕੇ ਦਿਖਾ ਦਿੰਦੇ ਇੱਕ ਵਾਰੀ, ਤੁਸੀਂ ਚੈੱਕ ਕਰ ਲਓ। ਆਹ ਦੇਖੋ ਜੀ, ਸਾਰੇ ਇੰਟਰਲੋਕ ਟਾਇਲ ਲੱਗੀ ਹੋਈ ਹੈ ਜੀ। ਸਾਰੇ ਘਰ ਨੂੰ ਪਲਸਤਰ ਹੋਇਆ ਹੈ। ਘਰ ਵਿੱਚ ਤਿੰਨ ਬੈੱਡਰੂਮ ਬਣੇ ਹੋਏ ਹਨ, ਲੋਬੀ ਏਰੀਆ ਬਣਿਆ ਹੋਇਆ ਜੀ, ਇੱਕ ਕਿਚਨ ਬਣੀ ਹੋਈ ਹੈ। ਤੁਹਾਨੂੰ ਵਾਰੀ-ਵਾਰੀ ਸਾਰਾ ਕੁਝ ਦਿਖਾ ਦਿੰਦੇ ਹਾਂ। ਆਹ ਦੇਖੋ ਜੀ, ਆਹ ਪਹਿਲਾ ਕਮਰਾ ਬਣਿਆ ਹੋਇਆ। ਇੱਕ ਦੀਵਾਰ ਤੇ ਵਾਲਪੇਪਰ ਦਾ ਕੰਮ ਹੋਇਆ ਹੈ ਜੀ, ਬਾਕੀ ਦੀਵਾਰਾਂ ਤੇ ਹਜੇ ਵਾਲਪੇਪਰ ਲਗਵਾਉਣਾ ਰਹਿੰਦਾ। ਪਲਸਤਰ ਸਾਰੇ ਘਰ ਨੂੰ ਹੋਇਆ ਹੈ ਜੀ। ਤਿੰਨੋਂ ਕਮਰੇ ਕਾਫੀ ਖੁੱਲ੍ਹੇ ਡੁੱਲੇ ਬਣੇ ਹੋਏ ਹਨ। ਲੋਬੀ ਚੋਂ ਹੀ ਪੌੜੀਆਂ ਉੱਪਰ ਜਾਂਦੀਆਂ ਹਨ ਦੂਜੀ ਮੰਜ਼ਿਲ ਤੇ। ਇੱਕ ਕਮਰਾ ਆਹ ਬਣਿਆ ਜੀ, ਇਹਨੂੰ ਮਾਲਕ ਸਟੋਰ ਰੂਮ ਯੂਜ਼ ਕਰ ਰਹੇ ਨੇ। ਆਹ ਜੀ ਸਟੋਰ ਰੂਮ ਬਣਿਆ ਹੋਇਆ। ਇਹ ਛੋਟਾ ਰੂਮ ਹੈ, ਇਹ ਵੀ ਸਟੋਰ ਰੂਮ ਹੈ ਜੀ। ਇਹਦੇ ਨਾਲ ਹੀ ਆਹ ਤੀਜਾ ਰੂਮ ਬਣਿਆ ਹੋਇਆ। ਮਾਲਕਾਂ ਨੇ ਕਿਹਾ ਹੈ ਜੀ ਘਰ ਨਵਾਂ ਹੀ ਬਣਿਆ ਹਜੇ, ਕੁਛ ਟਾਈਮ ਪਹਿਲਾਂ ਹੀ ਬਣਾਇਆ, ਜ਼ਿਆਦਾ ਪੁਰਾਣਾ ਨਹੀਂ ਹੈ ਮਕਾਨ ਇਹ। ਆਹ ਦੇਖੋ ਜੀ, ਤੀਜਾ ਰੂਮ ਵੀ ਕਾਫੀ ਖੁੱਲ੍ਹਾ ਡੁੱਲਾ ਬਣਿਆ ਜੀ। ਮਾਲਕਾਂ ਦਾ ਨੰਬਰ ਹੈ ਜੀ 99157 34334। ਤੁਸੀਂ ਘਰ ਬਾਰੇ ਕੁਝ ਪੁੱਛਣਾ ਹੋਵੇ, ਪ੍ਰੋਪਰ ਲੋਕੇਸ਼ਨ ਬਾਰੇ ਜਾਂ ਰੇਟ ਬਾਰੇ ਫੋਨ ਤੇ ਪੁੱਛ ਸਕਦੇ ਹੋ। ਬਾਕੀ ਤੁਹਾਨੂੰ ਰੇਟ ਅਸੀਂ ਵੀ ਦੱਸ ਦਿੰਦੇ ਹਾਂ। ਆਹ ਜੀ ਰਸੋਈ ਬਣੀ ਹੋਈ ਹੈ। ਰਸੋਈ ਵਿੱਚ ਕਬਰਡ ਦਾ ਕੰਮ ਹੋਇਆ ਹੈ, ਖਾਨੇ ਵਗੈਰਾ ਸਾਰੇ ਬਣੇ ਹੋਏ ਨੇ। ਖਿੜਕੀ ਵੀ ਲੱਗੀ ਹੋਈ ਹੈ ਵੈਂਟੀਲੇਸ਼ਨ ਵਾਸਤੇ।
ਐਡਰੈਸ ਵੀ ਤੁਸੀਂ ਘਰ ਦਾ ਨੋਟ ਕਰ ਲਓ। ਪਿੰਡ ਲਾਲਪੁਰ, ਤਹਿਸੀਲ ਖਡੂਰ ਸਾਹਿਬ, ਜ਼ਿਲ੍ਹਾ ਤਰਨਤਾਰਨ। ਇਹ ਜੀ ਘਰ ਦਾ ਐਡਰੈਸ ਹੈ। ਤੁਹਾਨੂੰ ਕਿਹੜੇ ਏਰੀਏ ਵਿੱਚ ਘਰ ਜਾਂ ਕੋਠੀ ਚਾਹੀਦੀ ਹੈ, ਤੁਸੀਂ ਕਮੈਂਟ ਵਿੱਚ ਦੱਸ ਸਕਦੇ ਹੋ ਜੀ। ਅਸੀਂ ਉੱਧਰ ਵਾਲੀ ਸਾਈਡ ਮੁਹੱਈਆ ਕਰਵਾਉਣ ਦੀ ਕੋਸ਼ਿਸ਼ ਕਰਾਂਗੇ ਜੀ। ਬਾਕੀ ਅਸੀਂ ਰੇਂਜ ਦੇ ਮੁਤਾਬਿਕ ਪਲੇਲਿਸਟ ਵੀ ਤਿਆਰ ਕਰ ਰਹੇ ਹਾਂ। ਤੁਸੀਂ ਆਪਣੀ ਰੇਂਜ ਦੇ ਮੁਤਾਬਿਕ ਪਲੇਲਿਸਟ ਵਿੱਚ ਜਾ ਕੇ ਘਰ ਕੋਠੀ ਦੀ ਚੁਆਇਸ ਕਰ ਸਕਦੇ ਹੋ ਜੀ। ਮਾਲਕਾਂ ਨੇ ਇਸ ਘਰ ਦੀ ਡਿਮਾਂਡ 26 ਲੱਖ ਰੁਪਏ ਰੱਖੀ ਹੈ। ਆਪਣੇ ਕਿਸੇ ਵੀ ਤਰ੍ਹਾਂ ਦੇ ਵਿਕਾਊ ਘਰ ਕੋਠੀ ਦੀ ਵੀਡੀਓ ਫ੍ਰੀ ਵਿੱਚ ਚੈਨਲ ਤੇ ਪਵਾਉਣ ਲਈ ਤੁਸੀਂ ਟੇਢੇ ਫੋਨ ਨਾਲ ਵੀਡੀਓ ਬਣਾ ਕੇ ਸਕਰੀਨ ਤੇ ਦਿੱਤੇ ਗਏ ਨੰਬਰ ਤੇ WhatsApp ਕਰ ਸਕਦੇ ਹੋ ਜੀ। ਤੁਸੀਂ ਪੰਜਾਬ ਦੇ ਜਿਹੜੇ ਮਰਜ਼ੀ ਪਿੰਡ ਅਤੇ ਸ਼ਹਿਰ ਵਿੱਚੋਂ ਵੀਡੀਓ ਬਣਾ ਕੇ ਭੇਜ ਸਕਦੇ ਹੋ, ਨਾਲ ਫੋਟੋਆਂ ਵੀ ਖਿੱਚ ਕੇ ਭੇਜ ਦਿਓ ਫਰੰਟ ਦੀਆਂ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰ ਦਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਦਬਾ ਦਿਓ ਤਾਂ ਜੋ ਆਉਣ ਵਾਲੇ ਟਾਈਮ ਵਿੱਚ ਆਪਾਂ ਘਰਾਂ, ਕੋਠੀਆਂ, ਮਕਾਨਾਂ ਦੀ ਵੀਡੀਓ ਅਪਲੋਡ ਕਰੀਏ ਤਾਂ ਤੁਹਾਨੂੰ ਨੋਟੀਫਿਕੇਸ਼ਨ ਆ ਜਾਵੇ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।